ਜਦ ਇਹੋ ਜਿਹੀਆਂ ਕਿਤਾਬਾਂ ਲਿਖੀਆਂ ਜਾਣੀਆਂ ਨੇ, ਇਹ ਪੰਜਾਹ ਸਾਲਾਂ ਬਾਅਦ ਇਤਿਹਾਸ ਬਣ ਜਾਣਾ ਤੇ ਉਹਦੇ ਤੇ ਇਤਰਾਜ਼ ਕਿਸੇ ਨੂੰ ਕੋਈ ਹੈ ਨਹੀਂ।
ਹੂੰ
ਸ਼੍ਰੋਮਣੀ ਕਮੇਟੀ ਦੀ ਛਾਪੀ ਹੋਈ ਆ, ਵੱਡੀ ਮੋਹਰ ਹੈ, ਅਗਲਾ ਕੱਢ ਕੇ ਲੈ ਆਊਗਾ, ਉਹਨੂੰ ਕੀ ਪਤਾ ਵੀ ਇਹ ਬੈਨ ਹੋ ਗਈ ਨਾ ਹੋ ਗਈ। ਉਹ ਕਹਿਣਗੇ ਆਹ ਦੇਖ ਲਓ ਜੀ, ਸ਼੍ਰੋਮਣੀ ਕਮੇਟੀ ਛਾਪੀ ਹੋਈ ਹੈ, ਇਹਦਾ ਮਤਲਬ ਸ਼੍ਰੋਮਣੀ ਕਮੇਟੀ ਮੰਨਦੀ ਹੈ।
e-Mission Punjabi.
Punjab ਅੰਦਰ ਅੱਜ ਜ਼ਿਮਨੀ ਚੋਣ ਉਤਸਵ ਹੈ, ਚਾਰ ਹਲਕਿਆਂ ਦੇ ਵਿੱਚ ਜਿਹੜੀ ਵੋਟਾਂ ਪੈ ਰਹੀਆਂ ਨੇ। ਇਹਨਾਂ ਚੋਣਾਂ ਦਾ ਕਹਿਣ ਦਾ ਭਾਵ ਕਿ ਇਹਨਾਂ ਵੋਟਾਂ ਦਾ ਪੰਜਾਬ ਦੀ ਰਾਜਨੀਤੀ ਉੱਤੇ, ਪੰਜਾਬ ਦੇ ਹੋਰ ਇਰਦ ਗਿਰਦ ਕੋਈ ਅਸਰ ਪੈਣ ਵਾਲਾ ਜਾਂ ਕਿ ਇਹ ਮਹਿਜ ਇੱਕ ਲੋਕਤੰਤਰ ਪ੍ਰਕਿਰਿਆਵਾਂ ਦਾ ਹਿੱਸਾ ਬਣ ਕੇ ਹੀ ਇਹ ਚੋਣ ਪਿੜ ਰਹਿ ਜਾਏਗਾ? ਖੈਰ, ਅਜਿਹੇ ਸਾਰੇ ਮਾਮਲੇ ਨੇ। ਇਸ ਮੁੱਦੇ ਉੱਤੇ ਅੱਜ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਰਾਜਸੀ ਮਾਹਰ, ਵੱਡੇ ਵਿਸ਼ਵ ਚਿੰਤਕ ਤੇ ਸਾਡੇ ਨਾਲ ਵੱਡੇ ਸਰਜਨ ਪ੍ਰੋਫੈਸਰ ਡਾਕਟਰ ਪਿਆਰੇ ਲਾਲ ਗਰਗ ਜੀ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome ਜੀ।
ਜੀ ਬਹੁਤ ਸਾਹਿਬ।
ਡਾਕਟਰ ਸਾਹਿਬ, ਅੱਜ ਜ਼ਿਮਨੀ ਚੋਣ ਪਿੜ ਹੈ, ਚਾਰ ਹਲਕਿਆਂ ਦੀਆਂ ਵੋਟਾਂ ਪੈ ਰਹੀਆਂ ਨੇ ਤੇ ਖੈਰ ਪੰਜਾਬ ਦੇ ਇਤਿਹਾਸ ਦੇ ਵਿੱਚ ਇਕੱਠੀਆਂ ਚਾਰ ਹਲਕਿਆਂ ਦੀਆਂ ਜ਼ਿਮਨੀ ਚੋਣਾਂ ਸ਼ਾਇਦ ਇਹ ਪਹਿਲੀ ਵਾਰੀ ਹੋਣਗੀਆਂ। ਕੀ ਰਹਿਣ ਵਾਲਾ ਹੈ ਇਹਨਾਂ ਚੋਣਾਂ ਦਾ ਅਸਰ ਪੰਜਾਬ ਦੇ ਆਲੇ ਦੁਆਲੇ ਇਰਦ ਗਿਰਦ, ਕਹਿਣ ਦਾ ਭਾਵ ਕਿ ਸਿਆਸਤ ਜਾਂ ਹੋਰ ਪੰਜਾਬ ਦੀ ਹੋਣੀ ਦੇ ਇਰਦ ਗਿਰਦ? ਜੀ ਡਾਕਟਰ ਸਾਹਿਬ।
ਸੋ ਇਹਨਾਂ ਚੋਣਾਂ ਦਾ ਭਿੰਡਰ ਸਾਹਿਬ ਮਾਨਸਿਕ ਤੌਰ ਦੇ ਉੱਤੇ ਲੱਗੂਗਾ ਲੋਕਾਂ ਨੂੰ, ਜਿਹੜੇ ਵੀ ਜਿੱਤ ਗਏ। ਜੇ ਫਰਜ਼ ਕਰੋ ਆਮ ਆਦਮੀ ਪਾਰਟੀ ਜਿੱਤਦੀ ਆ ਤਾਂ ਵੀ ਜੇ ਦੇਖੋ ਜੀ ਆਮ ਆਦਮੀ ਪਾਰਟੀ ਜਿੱਤ ਗਈ, ਉਹ ਸਰਕਾਰ ਤੇ ਤਾਂ ਕੋਈ ਫਰਕ ਨਹੀਂ ਪੈਣਾ। ਹਾਰਦੀ ਹੈ ਤਾਂ ਵੀ ਉਹ ਕੋਈ ਸਰਕਾਰ ਤੇ ਫਰਕ ਨਹੀਂ ਪੈਣਾ।
ਹੂੰ ਜੀ
ਇਹ ਹੋ ਜਾਊਗਾ ਵੀ ਦੇਖੋ ਜੀ ਇਹਨਾਂ ਦੇ ਕੰਮ ਮਾੜੇ ਸੀ ਤਾਂ ਹਾਰ ਗਏ। ਉਹਨਾਂ ਨੇ ਕਲੇਮ ਕਰਨਾ ਵੀ ਸਾਨੂੰ ਲੋਕਾਂ ਨੇ ਰੈਕੋਗਨਾਈਜ਼ ਨਹੀਂ ਕਰਿਆ, ਸਾਡੇ ਅਸੀਂ ਤਾਂ ਬਹੁਤ ਕਰਿਆ। ਤੇ ਇਹਦੇ ਵਿੱਚ ਜਿਹੜੇ ਕਾਂਗਰਸੀ ਹੈਗੇ ਨੇ, ਜੇ ਉਹ ਜਿੱਤਦੇ ਨੇ, ਉਹਨਾਂ ਨੂੰ ਬੂਸਟ ਜਿਹੜੀ ਉਹਨਾਂ ਨੂੰ ਤਕੜਾ ਉਹਨਾਂ ਦਾ ਜਿਹੜਾ ਹੌਸਲਾ ਵਧੇਗਾ, ਕਿਉਂਕਿ ਉਹ ਸਤਾਈ ਚ ਆਉਣ ਦੀ ਕੋਸ਼ਿਸ਼ ਕਰ ਰਹੀ ਹੈ।
ਹੂੰ
ਅਕਾਲੀਆਂ ਨੂੰ ਚੋਣ ਲੜਨ ਤੋਂ ਹੀ ਕਿਸਮ ਦਾ ਰੋਕ ਦਿੱਤਾ ਗਿਆ। ਉਹ ਕਿੰਨੀ ਕੁ ਠੀਕ ਹੈ, ਕਿੰਨਾ ਗਲਤ ਹੈ, ਇਹਦੇ ਵੱਖਰੇ ਵਿਸ਼ਲੇਸ਼ਣ ਦੀ ਲੋੜ ਹੈ ਅਕਾਲੀ ਦਲ ਦੇ ਉੱਤੇ ਕਿ ਵੀ ਜਿਹੜਾ ਤੁਸੀਂ ਫੈਸਲੇ ਨੂੰ ਰਾਖਵਾਂ ਰੱਖ ਕੇ ਅਸੀਂ ਅਦਾਲਤਾਂ ਤੇ ਤਾਂ ਦੋਸ਼ ਲਾਉਣੇ ਆ ਕਿ ਜੀ ਕਈ ਵਾਰੀ ਬਿਰਖ ਬਣ ਜਾਂਦੇ ਨੇ ਬੰਦੇ, ਪਰ ਜੇ ਧਾਰਮਿਕ ਜਿਹੜੀਆਂ ਸ਼ਖਸੀਅਤਾਂ ਨੇ ਜੋ ਕੰਮ ਫੈਸਲੇ ਕਰਦੀਆਂ ਵੀ ਨੇ, ਉਹ ਵੀ ਜੇ ਇੱਦਾਂ ਲਟਕਦੇ ਰਹਿੰਦੇ ਨੇ ਤਾਂ ਉਹਦੇ ਉੱਤੇ ਵੀ ਸਵਾਲ ਖੜੇ ਹੋਣਗੇ।
ਹੂੰ ਹੂੰ
ਤੇ ਕਈ ਵਾਰੀ ਹੁੰਦਾ ਕਿ ਜੇ ਇਹ 'ਤੇ ਸਵਾਲ ਕਰੋ ਜਾਂ ਨਾ ਕਰੋ, ਇਤਿਹਾਸ ਕਿਸੇ ਨਾਲ ਕੋਈ ਛੱਡਦਾ ਨਹੀਂ ਹੈ ਸਵਾਲ ਕਰਨ ਨੂੰ ਕਿਸੇ ਨੂੰ, ਚਾਹੇ ਬੰਦਾ ਚੰਗਾ ਹੈ ਚਾਹੇ ਮਾੜਾ ਹੈ। ਇਤਿਹਾਸ ਤਾਂ ਇਤਿਹਾਸ ਹੈ, ਉਹਨੇ ਆਪਦਾ ਉਹ ਬੜਾ ਜ਼ਾਲਮ ਹੈ ਇਤਿਹਾਸ ਇਸ ਮਾਮਲੇ 'ਚ, ਉਹ ਖਿੱਚ ਦਿੰਦਾ ਸਾਰਿਆਂ ਦਾ। ਸੋ ਇਹਦੇ ਵਿੱਚ ਜਿਹੜੀ ਹੈਗੀ ਆ ਬੀਜੇਪੀ, ਉਹਦੀ ਜਿੰਨੀ ਕੁ ਵੋਟ ਆਏਗੀ ਉਹ ਤੋਂ ਬੀਜੇਪੀ ਆਪਦਾ ਦੱਸੇਗੀ ਵੀ ਅਸੀਂ ਦੇਖੋ ਜੀ ਇੰਨੀਆਂ ਵੋਟਾਂ ਲੈ ਲਈਆਂ, ਸਾਡੀ ਪਰਸੈਂਟੇਜ ਇੰਨੀ ਹੋ ਗਈ, ਜਿਵੇਂ ਕਿ ਪਹਿਲਾਂ ਉਹ ਕਹਿੰਦੇ ਨੇ। ਔਰ ਕਈ ਗੱਲਾਂ 'ਚੋਂ ਇਹੋ ਜਿਹੀਆਂ ਗੱਲਾਂ ਵੀ ਕਰਦੇ ਨੇ, ਜਿਵੇਂ ਉੱਨੀ ਸੌ ਬਾਨਵੇਂ 'ਚ ਉਹਨਾਂ ਨੂੰ ਸੋਲਾਂ ਪਰਸੈਂਟ ਵੋਟ ਆ ਗਈ ਸੀ, ਤੇ ਹੁਣ ਉਹਨਾਂ ਨੂੰ ਆਈ ਹੈ ਸਾਢੇ ਅਠਾਰਾਂ ਪਰਸੈਂਟ।
ਹੂੰ ਜੀ
ਉਹ ਕਹਿੰਦੇ ਸਾਡੀ ਤਾਂ ਵੋਟ ਜੀ ਇੰਨੇ ਪਰਸੈਂਟ ਵੱਧ ਗਈ। ਉਹਨਾਂ ਪਿੱਛੇ ਸਾਢੇ ਸੋਲਾਂ ਤੁਹਾਡੀ ਉੱਨੀ ਸੌ ਬਾਨਵੇਂ ਚ ਆ ਚੁੱਕੀ ਸੀ, ਹੁਣ ਸਾਢੇ ਅਠਾਰਾਂ ਆ ਗਈ, ਤਾਂ ਇਹ ਵੀ ਹਾਲਾਂਕਿ ਤੁਸੀਂ ਸਾਰਾ ਤੰਤਰ ਵਰਤ ਲਿਆ।
ਹੂੰ
ਸੋ ਇਸ ਕਰਕੇ ਇਹ ਚੋਣਾਂ ਦਾ ਪੰਜਾਬ ਦੀ ਰਾਜਨੀਤੀ ਤੇ ਕੋਈ ਬਹੁਤ ਵੱਡਾ ਫਰਕ ਨਹੀਂ ਪੈਣ ਲੱਗਿਆ, ਕਿਉਂਕਿ ਨਾ ਤਾਂ ਆਪ ਪਾਰਟੀ ਨੂੰ ਇਹ ਰਾਜਨੀਤੀ ਮੀਨ ਜਿਹੋ ਜਿਹਾ ਕਰ ਰਹੇ ਨੇ ਉਹ ਤਾਂ ਚੱਲੀ ਜਾਣਾ, ਉੱਦਾਂ ਹੀ ਚੱਲੀ ਜਾਣਾ। ਆਪ ਪਾਰਟੀ ਜਿੱਤੂਗੀ ਤਾਂ ਹੋਰ ਡੰਡੇ ਨਾਲ ਲੋਕਾਂ ਨੂੰ ਡੰਡਾ ਫੇਰੂਗੀ, ਕਾਂਗਰਸ ਜਿੱਤੂਗੀ ਤਾਂ ਉਹ ਇਕੱਠੇ ਹੋਣ ਦੀ ਕੋਸ਼ਿਸ਼ ਕਰੂਗੀ ਅਕਾਲੀਆਂ ਦੇ ਨਾਲ, ਤੇ ਇਹ ਇਹ ਫਰਕ ਜ਼ਰੂਰ ਪਏਗਾ। ਤੇ ਬੀਜੇਪੀ ਨੂੰ ਜੇ ਵੋਟ ਜ਼ਿਆਦਾ ਮਿਲਦੀ ਆ ਤਾਂ ਉਹ ਇੱਥੇ ਹਿੰਦੂਤਵਾ ਦਾ ਹੋਰ ਜ਼ਿਆਦਾ ਜ਼ੋਰ ਨਾਲ ਪ੍ਰਚਾਰ ਕਰੇਗੀ।
ਹੂੰ
ਜੇ ਦੋਨੇ ਪਾਸੇ ਉਹਨੇ ਕਰਨਾ, ਜੇ ਉਹਨੂੰ ਮਿਲ ਗਈ ਤਾਂ ਵੀ ਜ਼ਿਆਦਾ ਹਿੰਦੂਤਵਾ ਦਾ ਪ੍ਰਚਾਰ ਕਰੇਗੀ, ਜੇ ਉਹ ਹਾਰ ਨਾ ਵੋਟ ਬਹੁਤੀ ਲੈ ਸਕੀ ਤਾਂ ਵੀ ਉਹ ਹਿੰਦੂ ਦਾ ਪ੍ਰਚਾਰ ਕਰੇਗੀ ਵੀ ਫਿਰ ਸਾਨੂੰ ਵੋਟ ਵੱਧ ਮਿਲੇ। ਸੋ ਉਹਨੇ ਦੋਨੇ ਪਾਸੇ ਉਹੀ ਜਿਹੜਾ ਲੋਕਾਂ ਦੀ ਪਾੜਾ ਪਾਉਣਾ ਹੈ ਹਿੰਦੂ ਸਿੱਖ ਦਾ, ਉਹਦਾ ਪੂਰਾ ਕੋਸ਼ਿਸ਼ ਹੈ ਵੀ ਵੱਡੀ ਖਾਈ ਬਣਾ ਦਿਓ, ਇਹ ਇੱਕ ਦੂਜੇ ਨੂੰ ਟੱਪ ਨਾ ਸਕਣ। ਸੋ ਇਹ ਇਹਦਾ ਹੋਗਾ ਚੋਣ ਦਾ ਅਸਰ।
ਹੂੰ
ਬਾਕੀ ਤਾਂ ਜਿਹੜੀਆਂ ਚੋਣਾਂ ਨੇ ਇਹ ਧੱਕੇ ਨਾਲ ਸਾਡਾ ਚੋਣ ਪ੍ਰਕਿਰਿਆ ਦਾ ਤਰੀਕਾ ਜਿਹੜਾ, ਉਹਦੇ 'ਚ ਮੈਨੂੰ ਲੱਗਦਾ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਵੱਡੇ ਸੁਧਾਰਾਂ ਦੀ ਲੋੜ ਹੈ ਕਿ ਜਿਹੜਾ ਬੰਦਾ ਇੱਕ ਵਾਰੀ ਚੋਣ ਲੜ ਕੇ ਇਹ 'ਚ ਕੀ ਹੋ ਗਿਆ, ਤਲਵੰਡੀ ਸਾਬੋ ਤੋਂ ਬੰਦਾ ਚੋਣ ਲੜਿਆ, ਪਾਰਟੀ ਦੂਜੀ ਆ ਗਈ, ਉਹਨੇ ਪਾਰਟੀ ਬਦਲ ਲਈ, ਉੱਥੋਂ ਰਿਜ਼ਾਈਨ ਕਰਕੇ ਦੁਬਾਰਾ ਫਿਰ ਉਹੀ ਚੋਣ ਲੜ ਕੇ ਉੱਥੇ ਜਿੱਤ ਗਿਆ ਦੂਜੀ ਪਾਰਟੀ ਵੱਲੋਂ। ਇਹ ਜਿਹੜਾ ਸਾਡੇ ਉੱਤੇ ਦਲ ਬਦਲੀਆਂ ਵਾਲਾ ਜਾਂ ਇੱਕ ਚੀਜ਼ ਕੇ ਦੋ ਜਾਂ ਦੋ ਸੀਟਾਂ ਤੇ ਚੋਣ ਲੜਨ ਵਾਲਾ ਜਿਹੜਾ ਪ੍ਰਕਰਮ ਹੈ, ਇਹ ਮੈਨੂੰ ਲੱਗਦਾ ਕਿਤੇ ਨਾ ਕਿਤੇ ਇਹਨੂੰ ਬਦਲਣ ਦੀ ਲੋੜ ਹੈ, ਕਿਉਂਕਿ ਐਂ ਤਾਂ ਫਿਰ ਕਾਫੀ ਲੋਕਾਂ ਦੇ ਉੱਤੇ ਬੋਝ ਬਹੁਤ ਪੈਂਦਾ ਇਹਦਾ।
ਹੂੰ
ਲੋਕ ਤਾਂ ਕਹਿੰਦੇ ਖਜ਼ਾਨੇ ਤੇ ਖਜ਼ਾਨੇ 'ਤੇ ਜਿਹੜਾ ਬੋਝ ਪੈਂਦਾ ਪੈਂਦਾ, ਲੋਕਾਂ ਤੇ ਬਹੁਤ ਪੈਂਦਾ, ਲੋਕਾਂ ਨੂੰ ਲਾਈਨਾਂ 'ਚ ਖੜੇ ਕਰਦੇ ਹੋ, ਹੋਰ ਕਰਦੇ ਹੋ। ਤੇ ਇਹਦੀ ਬਜਾਏ ਕਿ ਤੁਸੀਂ ਇੱਕ ਚੋਣ ਇੱਕ ਰਾਸ਼ਟਰ ਦੀ ਗੱਲ ਕਰੋ, ਤੁਸੀਂ ਇਹ ਗੱਲ ਕਰੋ ਵੀ ਜਿਹੜਾ ਬੰਦਾ ਇੱਕ ਸੀਟ ਤੇ ਜਿੱਤ ਗਿਆ ਉਹ ਦੂਜੀ ਸੀਟ ਦੇ ਉੱਤੇ ਦੁਬਾਰਾ ਚੋਣ ਨਹੀਂ ਲੜੇਗਾ ਜਿੰਨਾ ਚਿਰ ਉਹਦੀ ਉਹਦੀ ਟਰਮ ਪੂਰੀ ਨਹੀਂ ਹੁੰਦੀ। ਇਹ ਇਹ ਕੀ ਹੈ, ਮੈਂ ਜਿੱਤ ਜਾਂਦਾ, ਕੱਲ੍ਹ ਨੂੰ ਮੈਂ ਰਿਜ਼ਾਈਨ ਕਰਕੇ ਦੂਜੀ ਪਾਰਟੀ ਲੜ ਕੇ ਫਿਰ ਫਿਰ ਚੋਣ ਲੋਕਾਂ ਤੇ ਥੋਪਤੀ।
ਹੂੰ
ਇਹ ਤਾਂ ਦੋਨੇ ਹੱਥੀਂ ਲੱਡੂ ਹੋ ਗਏ ਨਾ।
ਹੂੰ ਹਾਂ ਬਿਲਕੁਲ ਡਾਕਟਰ ਸਾਹਿਬ, ਦੇਖਿਆ ਜਾਵੇ ਦਲ ਬਦਲੂਆਂ ਦਾ ਇਹ ਵੱਡੇ ਪੱਧਰ ਤੇ ਉਮੀਦਵਾਰ ਸਾਰੇ ਦਲ ਬਦਲੂਆਂ ਦੇ ਨੇ ਹੁਣ ਜੇਕਰ ਆਪਾਂ ਝਾਤ ਪਾਈਏ।
ਹਾਂ, ਤੇ ਇਸ ਕਰਕੇ ਇਹ ਜਿਹੜਾ ਦੂਜਾ ਇਹ ਜਿਹੜੇ ਹੋਏ ਨੇ ਸਾਰੇ ਐਮਪੀ ਬਣੇ ਨੇ, ਸੁਖਜਿੰਦਰ ਸਿੰਘ ਰੰਧਾਵਾ ਐਮਪੀ ਬਣੇ, ਰਾਜਾ ਵੜਿੰਗ ਐਮਪੀ ਬਣੇ ਆ, ਤੇ ਇਹ ਮੀਤ ਹੇਅਰ ਐਮਪੀ ਬਣੇ ਆ, ਤੇ ਜਿਹੜਾ ਰਾਜਕੁਮਾਰ ਵੇਰਕਾ ਰਾਜਕੁਮਾਰ ਚੱਬੇਵਾਲ ਉਹ ਵੀ ਐਮਪੀ ਬਣੇ।
ਜੀ। ਹੂੰ
ਚਾਰੇ ਇਹ ਐਮਪੀ ਦੀ ਚੋਣ ਜਿੱਤੇ ਨੇ ਤੇ ਤਾਂ ਐਮਐਲਏ ਦੀ ਚੋਣ ਸਾਡੇ ਤੇ ਥੋਪੀ ਗਈ ਹੈ।
ਹੂੰ
ਇਹ ਵੀ ਇੱਕ ਵੱਡੀ ਜਿਹੜੀ ਗੱਲ ਹੈ ਕਿ ਸਾਡੇ ਤਾਂ ਬਣੇ ਹੋਏ ਸੀ ਐਮਐਲਏ ਇਹ। ਸੋ ਇਸ ਤਰੀਕੇ ਦੇ ਨਾਲ ਇਹਨੂੰ ਕਾਫੀ ਕੁਝ ਸੋਚਣ ਦੀ ਲੋੜ ਹੈ ਇਹ ਚੋਣ ਪ੍ਰਕਿਰਿਆ ਨੂੰ। ਇਹਦਾ ਸਵਾਲ ਵੱਡਾ ਇਹਦੇ ਚੋਂ ਇਹ ਖੜਾ ਹੋਣਾ ਚਾਹੀਦਾ, ਜਿਹੜਾ ਮੂਲ ਸਵਾਲ ਖੜਾ ਨਹੀਂ ਕਰਿਆ ਜਾ ਰਿਹਾ। ਰੋਜ਼ ਹੀ ਚੋਣਾਂ ਤੁਸੀਂ ਦਲ ਬਦਲ ਕੇ ਜਾਂ ਇਹ ਕਰਕੇ, ਜਾਂ ਤੁਸੀਂ ਇੱਕ ਤੋਂ ਪਾਰਟੀ ਛੱਡ ਕੇ ਦੂਜੀ ਪਾਰਟੀ ਦੇ ਉੱਤੇ ਜਾਂ ਫਿਰ ਦੂਜੀ ਸੀਟ ਦੇ ਉੱਤੇ ਲੜਨਾ ਸ਼ੁਰੂ ਕਰ ਦਿਓ, ਇਹ ਕੋਈ ਬਹੁਤਾ ਮੈਨੂੰ ਲੱਗਦਾ ਨਹੀਂ ਵੀ ਇਹ ਤਰੀਕਾ ਕਿਸੇ ਜ਼ਮਾਨੇ 'ਚ ਹੋ ਸਕਦਾ ਠੀਕ ਹੋਵੇ ਉਦੋਂ, ਕਿਉਂਕਿ ਉਦੋਂ ਇੰਨਾ ਕੰਮ ਹੋ ਨਹੀਂ ਰਿਹਾ ਸੀ।
ਹੂੰ
ਹੁਣ ਇੰਨਾ ਜ਼ਿਆਦਾ ਚੱਕਵਾਂ ਚੁੱਲ੍ਹਾ ਹੋ ਗਿਆ, ਇਹਨੂੰ ਬਦਲਣ ਦੀ ਲੋੜ ਹੈ। ਇਹਦੇ ਤੇ ਕਾਫੀ ਗੰਭੀਰ ਪਬਲਿਕ ਤੌਰ ਦੇ ਉੱਤੇ ਜਨਤਾ ਦੇ ਵਿੱਚ, ਆਮ ਜਨਤਾ 'ਚ ਬਹਿਸ ਹੋਣੀ ਚਾਹੀਦੀ ਹੈ ਤਾਂ ਕਿ ਨਿਖੜ ਕੇ ਕੋਈ ਗੱਲ ਸਾਹਮਣੇ ਆਵੇ।
ਹੂੰ ਜੀ ਜੀ ਜੀ। ਉੱਦਾਂ ਜੇਕਰ ਦੇਖਿਆ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਪੁਰਾਣੀ ਪਾਰਟੀਆਂ ਚੋਂ ਇੱਕ ਹੈ, ਕਾਂਗਰਸ ਤੋਂ ਬਾਅਦ ਉਹ ਦੂਜੀ ਪਾਰਟੀ ਖੈਰ ਦੇਸ਼ ਦੀ, ਤੇ ਇਸ ਚੋਣ ਪਿੜ ਦੇ ਵਿੱਚ ਉਹ ਹੈ ਨਹੀਂ। ਕਿਵੇਂ ਦੇਖਦੇ ਆ ਕਿ ਜਿਹੜੀ ਖੇਤਰੀ ਪਾਰਟੀ ਕਹਾਉਂਦੀ ਹੋਵੇ ਤੋਂ ਬਿਨਾਂ ਇਹ ਮੈਦਾਨ ਭਖਿਆ ਹੋਵੇ?
ਦੇਖੋ, ਖੇਤਰੀ ਪਾਰਟੀਆਂ ਤਾਂ ਮੁਲਕ ਦੇ ਵਿੱਚ ਬਹੁਤ ਨੇ, ਇਕੱਲੇ ਅਕਾਲੀ ਦਲ ਨਹੀਂ।
ਹੂੰ ਜੀ।
ਮਮਤਾ ਵੀ ਖੇਤਰੀ ਪਾਰਟੀ ਹੈ, ਆਪ ਵਾਲੇ ਹੁਣ ਆਪਦੇ ਆਪ ਨੂੰ ਕਹਿਣ ਲੱਗੇ ਵੀ ਅਸੀਂ ਨੈਸ਼ਨਲ ਪਾਰਟੀਆਂ, ਅਖਿਲੇਸ਼ ਯਾਦਵ ਦੀ ਪਾਰਟੀ ਵੀ ਖੇਤਰੀ ਪਾਰਟੀ ਹੈ, ਜਿਹੜਾ ਬੀਜੂ ਜਨਤਾ ਦਲ ਹੈ ਉਹ ਵੀ ਖੇਤਰੀ ਪਾਰਟੀ ਹੋਈ ਹੈ ਨਵੀਨ ਪਟਨਾਇਕ ਵਾਲਾ, ਤੇ ਜਿਹੜਾ ਆਪਣਾ ਇਹ ਇਹ ਆਰ ਜੇ ਡੀ ਹੈ ਰਾਸ਼ਟਰੀ ਜਨਤਾ ਦਲ, ਉਹ ਵੀ ਲਾਲੂ ਪ੍ਰਸਾਦ ਯਾਦਵ ਵਾਲਾ, ਉਹ ਵੀ ਖੇਤਰੀ ਪਾਰਟੀ ਹੋਈ ਹੈ, ਨਿਤਿਸ਼ ਕੁਮਾਰ ਵਾਲਾ ਵੀ ਖੇਤਰੀ ਪਾਰਟੀ ਹੈ, ਜਿਹੜਾ ਸਟਾਲਿਨ ਉਹ ਵੀ ਖੇਤਰੀ ਪਾਰਟੀ ਹੋਈ ਹੈ। ਸੋ ਖੇਤਰੀ ਪਾਰਟੀਆਂ ਤਾਂ ਬਹੁਤ ਨੇ।
ਹੂੰ
ਸਵਾਲ ਇਹ ਹੈ ਵੀ ਉਹਨਾਂ ਖੇਤਰੀ ਪਾਰਟੀਆਂ ਨੇ ਫਿਰ ਵੀ ਆਪਣੇ ਸੂਬਿਆਂ ਦੀ ਗੱਲ ਰੱਖੀ ਹੈ। ਪੰਜਾਬ ਦੀ ਖੇਤਰੀ ਪਾਰਟੀ ਹੈ ਜਿਹੜੀ ਇਹ ਸੂਬੇ ਦੀ ਗੱਲ ਛੱਡ ਗਈ, ਇਹ ਤਾਂ ਆਪਦੇ ਜਿਹੜਾ ਫਲਸਫਾ ਹੈ ਸਿੱਖੀ ਦਾ ਉਹਦੀ ਵੀ ਗੱਲ ਛੱਡ ਗਈ, ਇਹ ਤਾਂ ਕੋਈ ਦੋ ਰਾਏ ਨਹੀਂ। ਪਰ ਹੁਣ ਇਹਦੇ ਅੰਦਰ ਹੀ ਘਚੋਲਾ ਪਿਆ ਹੋਇਆ।
ਹੂੰ
ਖੇਤਰੀ ਪਾਰਟੀ ਦਾ ਰਹਿ ਕੀ ਗਿਆ? ਖੇਤਰੀ ਪਾਰਟੀ ਤਾਂ ਜਿਹੜੇ ਸਿਮਰਨਜੀਤ ਸਿੰਘ ਮਾਨ ਦਾ ਦਲ ਹੈ ਅਕਾਲੀ ਦਲ ਅੰਮ੍ਰਿਤਸਰ, ਉਹ ਵੀ ਖੇਤਰੀ ਪਾਰਟੀ ਹੋਈ ਹੈ।
ਹੂੰ
ਉਹਨਾਂ ਦਾ ਆਪਾਂ ਨੂੰ ਪਤਾ ਹੈ ਜਿੰਨਾ ਉਨਾਨਵੇਂ ਤੋਂ ਲੈ ਕੇ ਹੁਣ ਤੱਕ ਕਾਫੀ, ਹੁਣ ਤਾਂ ਲੰਬਾ ਇਤਿਹਾਸ ਹੋ ਗਿਆ ਪੈਂਤੀ ਸਾਲ ਦਾ, ਪੈਂਤੀ ਸਾਲ ਦਾ ਇਤਿਹਾਸ,
ਹੁਣ ਬਰਨਾਲੇ ਬਰਨਾਲੇ ਉਹਨਾਂ ਦਾ ਉਮੀਦਵਾਰ ਵੀ ਹੈਗਾ ਜੀ। ਬਿਲਕੁਲ ਜੀ।
ਹਾਂ ਪੈਂਤੀ ਸਾਲ ਦਾ ਇਤਿਹਾਸ ਕੋਈ ਛੋਟਾ ਨਹੀਂ ਹੁੰਦਾ। ਪਰ ਉਹਨਾਂ ਨੇ ਪੰਜਾਬ ਦਾ ਕੀ ਹੋਇਆ ਇਹ ਆਪਾਂ ਨੂੰ ਪਤਾ ਹੀ ਹੈ, ਸਭ ਨੂੰ ਪਤਾ ਉਹਨਾਂ ਦਾ, ਈਵਨ ਇੱਥੋਂ ਤੋਂ ਬਾਹਰ ਭੇਜਣ ਚ ਹੋਰ ਚ ਜੋ ਵੀ ਉਹਨਾਂ ਦੇ ਤੇ ਲੱਗਦੇ ਨੇ।
ਹੂੰ ਹੂੰ
ਤੇ ਪਰਿਵਾਰਵਾਦ ਦੀ ਜੇ ਕੋਈ ਗੱਲ ਕਰੇ ਤਾਂ ਵੀ ਆਪਾਂ ਨੂੰ ਪਤਾ ਹੀ ਹੈ, ਹੁਣ ਤਾਂ ਤੀਜੀ ਪੀੜ੍ਹੀ ਆ ਗਈ ਉਹਨਾਂ ਦੀ ਵੀ। ਤੇ ਜੇ ਸਿੱਖੀ ਦੀ ਗੱਲ ਕਰੀਏ ਤਾਂ ਕਿਰਪਾਨ ਤਿੰਨ ਫੁੱਟੀ ਦੇ ਸਵਾਲ ਤੋਂ ਸਿਵਾਏ ਤਾਂ ਕੋਈ ਸਿੱਖੀ ਦੀ ਗੱਲ ਨਹੀਂ ਹੋਈ।
ਹੂੰ
ਲੋਕਾਂ ਨੇ ਤਾਂ ਕਿਰਪਾਨਾਂ ਲਾਈਆਂ, ਲੋਕਾਂ ਤਾਂ ਇਕੱਲੇ ਲਹਾਏ ਜਾ ਰਹੇ ਨੇ, ਉਹਦੇ ਤਾਂ ਕੁਝ ਨਹੀਂ ਹੋਇਆ।
ਹੂੰ ਹੂੰ ਜੀ
ਜਾਂ ਤਾਂ ਹੋਇਆ ਹੁੰਦਾ ਨਾ ਉਹਦਾ ਪ੍ਰਭਾਵ ਪਿਆ ਹੁੰਦਾ, ਪ੍ਰਭਾਵ ਤਾਂ ਕੋਈ ਨਹੀਂ ਪਿਆ। ਸੋ ਇਸ ਕਰਕੇ ਉਹ ਤਿੰਨ ਫੁੱਟੀ ਕਿਰਪਾਨ ਦੀ ਲੜਾਈ ਕਿਸਮ ਦੀ ਪ੍ਰੈਕਟੀਕਲੀ ਹਾਰਨ ਦੀ ਗੱਲ ਕਰੀ ਹੋਈ ਹੈ, ਉਹਦੇ 'ਚ ਕੋਈ ਜਿੱਤ ਤਾਂ ਹੋਈ ਨਹੀਂ।
ਹੂੰ ਹੂੰ
ਜਦੋਂ ਤੁਸੀਂ ਪ੍ਰੈਕਟੀਕਲੀ ਲੜਾਈ ਹੋਈ ਹਾਰ ਗਏ ਤਾਂ ਸਮਾਂ ਤੁਸੀਂ ਉਹ ਜਿਹੜਾ ਸਿੱਖੀ ਦਾ ਰੁਤਬਾ ਉੱਚਾ ਸੀ ਉਹ ਉਹ ਤਾਂ ਨੀਵਾਂ ਹੋਇਆ ਉਹਦੇ ਮਾਮਲੇ 'ਚ। ਜਦ ਤੁਸੀਂ ਲੜਾਈ ਸ਼ੁਰੂ ਨਾ ਕਰੋ ਜਾਂ ਫਿਰ ਲੜਾਈ ਦੇ ਵਿੱਚ ਤੁਸੀਂ ਇੱਕ ਸਿਰੇ ਲਾ ਕੇ ਹਟੋ, ਚਾਹੇ ਜਿੱਤੋ ਚਾਹੇ ਹਾਰੋ, ਨਾ ਤੁਸੀਂ ਉਹਨੂੰ ਸਿਰੇ ਲਾਉਣੇ ਹੋ ਨਾ ਹੋਰ, ਇਸ ਤਰ੍ਹਾਂ ਦੇ ਹੈਗੇ ਨੇ ਸਵਾਲ। ਇੱਦਾਂ ਹੀ ਅਕਾਲੀ ਦਲ ਨੇ ਸਾਰੀ ਸਿੱਖੀ ਦੀ ਘਾਣ ਹੋਇਆ, ਜਿਹੜੇ ਸੁਧਾਰ ਲਹਿਰ ਵਾਲੇ ਨੇ ਉਹਨਾਂ ਨੇ ਕਿੰਨਾ ਕੁ ਬੋਲਿਆ।
ਹੂੰ ਹੂੰ ਜੀ
ਬੀਬੀ ਜਗੀਰ ਕੌਰ ਹੈ ਉਹਨਾਂ ਦੇ ਨਾਲ ਰਲ ਗਈ ਆ, ਹੁਣ ਪਹਿਲਾਂ ਵੱਖਰੀ ਸੀ ਉਹਨਾਂ ਤੋਂ। ਤੇ ਉਹਦੇ ਵਿੱਚ ਜੇ ਆਪਾਂ ਦੇਖੀਏ ਉਹਦੇ ਵੇਲੇ ਆਹ ਜਿਹੜੀ ਛਪੀ ਇਤਿਹਾਸ ਦੀ ਗਲਤ ਕਿਤਾਬ ਉਹਦੇ ਉੱਤੇ ਕੀ ਕਰਿਆ, ਜਿਹੜੇ ਹੁਣ ਜਿਨ੍ਹਾਂ ਨੇ ਅਕਾਲੀ ਦਲ ਨੂੰ ਰੋਕਿਆ ਚੋਣਾਂ ਤੋਂ ਅਹ ਜਥੇਦਾਰ ਸਾਹਿਬਾਨ ਨੇ, ਉਹ ਵੀ ਦੋ ਹਜ਼ਾਰ ਸੱਤ ਤੋਂ ਪਹਿਲਾਂ ਜਿਹੜੀ ਕਹਿਰ ਕਾਫਰੀ ਹੋਈ ਆ, ਗੁਰਬਾਣੀ ਦੀਆਂ ਤੁਕਾਂ ਗਲਤ, ਬਾਣੀ ਗਲਤ, ਰਾਗਾਂ ਦੇ ਨਾਮ ਗਲਤ, ਇਤਿਹਾਸ ਦੀਆਂ ਕਿਤਾਬਾਂ ਗਲਤ, ਤੇ ਸ਼੍ਰੋਮਣੀ ਕਮੇਟੀ ਵੱਲੋਂ ਛਪਾਈ ਹੋਈ ਇਤਿਹਾਸ ਦੀ ਕਿਤਾਬ ਬਿਲਕੁਲ ਹੀ ਸਿੱਖ ਇਤਿਹਾਸ ਦਾ ਮਲੀਆਮੇਟ ਕਰਨ ਵਾਲੀ, ਆਰ ਐਸ ਐਸ ਦੀ ਸੋਚ ਵਾਲੀ, ਤੇ ਉਹਦੇ ਉੱਤੇ ਤਾਂ ਚੁੱਪ ਨੇ, ਉਹਦੇ ਉੱਤੇ ਤਾਂ ਉਹਨਾਂ ਨੇ ਕਿਸੇ ਨੂੰ ਕੋਈ ਸਜ਼ਾ ਨਹੀਂ ਦਿੱਤੀ।
ਹੂੰ ਜੀ
ਉਦੋਂ ਵੱਡੀ ਤਾਂ ਬੇਅਦਬੀ ਹੋ ਨਹੀਂ ਸਕਦੀ। ਜੇ ਇੱਕ ਤੁਕ, ਇੱਕ ਤੁਕ ਨਹੀਂ, ਇੱਕ ਸ਼ਬਦ ਸਿਰਫ ਮਿੱਟੀ ਬੇਈਮਾਨ ਕੀ ਦੀ ਬਜਾਏ ਮਿੱਟੀ ਮੁਸਲਮਾਨ ਕੀ ਦੀ ਬਜਾਏ ਮਿੱਟੀ ਬੇਈਮਾਨ ਕੀ ਕਹਤਾ, ਮੁਸਲਮਾਨ ਦੀ ਥਾਂ ਬੇਈਮਾਨ ਸ਼ਬਦ ਵਰਤਣ ਨਾਲ ਜੇ ਗੁਰਗੱਦੀ ਨਹੀਂ ਉਹਨੂੰ ਦਿੱਤੀ ਜਾ ਸਕਦੀ ਰਾਮ ਰਾਏ ਨੂੰ, ਤਾਂ ਫਿਰ ਇੱਥੇ ਜਿਹੜੀਆਂ ਗੁਰਬਾਣੀਆਂ ਤੁਕਾਂ ਹੋਰ ਸਾਰੀਆਂ ਵਧੀਆ, ਇਹ ਤਾਂ ਸਿੱਖ ਇਤਿਹਾਸ ਦਾ ਹਿੱਸਾ ਹੈ ਨਾ। ਇਹ ਕਿਉਂ ਨਹੀਂ ਜਥੇਦਾਰ ਸਾਹਿਬਾਨ ਦੇਖਦੇ ਜਾਂ ਸ਼੍ਰੋਮਣੀ ਕਮੇਟੀ ਦੇਖਦੀ?
ਹੂੰ
ਉਹਨਾਂ ਨੇ ਅੱਖਾਂ ਮੀਚੀਆਂ ਹੋਈਆਂ ਨੇ ਇਸ ਤੋਂ, ਇਸ ਤੇ ਤਾਂ ਉਹਨਾਂ ਨੂੰ ਕੋਈ ਇਤਰਾਜ਼ ਹੀ ਨਹੀਂ ਹੈ। ਆ ਪੰਜਾਬੀ ਯੂਨੀਵਰਸਿਟੀ ਨੇ ਭਾਈ ਕਾਹਨ ਸਿੰਘ ਨਾਭਾ ਦਾ ਸ਼ਬਦਕੋਸ਼ ਗਲਤ ਛਾਪਿਆ, ਉਹ ਸ਼ਬਦਕੋਸ਼ ਗੁਰਬਾਣੀ ਦੀ ਪੂੰਜੀ ਹੈ ਤੇ ਉਹਦੇ ਉੱਤੇ ਵੀ ਇਹ ਚੁੱਪ ਹੈ ਸ਼੍ਰੋਮਣੀ ਕਮੇਟੀ ਤੇ ਇਹ ਜਥੇਦਾਰ ਸਾਹਿਬਾਨ।
ਹੂੰ
ਸੋ ਮੈਨੂੰ ਐਂ ਲੱਗਦਾ ਵੀ ਜਿਹੜਾ ਸਿੱਖ ਇਤਿਹਾਸ ਹੈ, ਜਿਹਦੇ ਆਧਾਰ ਦੇ ਉੱਤੇ ਸਿੱਖ ਕੌਮ ਖੜੀ ਹੈ, ਜਿਹਦੇ ਆਧਾਰ ਦੇ ਉੱਤੇ ਸਿੱਖੀ ਹੈ, ਉਹ ਆਧਾਰ ਤਾਂ ਛੱਡਤਾ ਉਹਨਾਂ ਨੇ, ਸਿੱਖ ਇਤਿਹਾਸ ਵੀ ਛੱਡਤਾ, ਸਿੱਖ ਫਲਸਫਾ ਵੀ ਛੱਡਤਾ। ਹੁਣ ਤਾਂ ਕਰਮ ਕਾਂਡ ਦੇ ਵਿੱਚ ਹੀ ਰਹਿ ਗਏ ਵੀ ਮੱਥਾ ਕਿਵੇਂ ਟੇਕਣਾ ਹੈ, ਰਮਾਲਾ ਕਿਵੇਂ ਚੜਾਉਣਾ ਹੈ, ਹੈਂ ਪਾਠ ਕਰਨਾ ਕਿਵੇਂ ਹੈ, ਉਸ ਵੇਲੇ ਮਰਿਆਦਾ ਕਿਵੇਂ ਰੱਖਣੀ ਹੈ, ਬੰਦੇ ਕਿੰਨੇ ਪਾਠ ਕਰਨਗੇ, ਕਿੰਨੇ ਵਜੇ ਪਾਠ ਕਰਨਾ ਹੈ। ਹੁਣ ਕਈਆਂ ਨੇ ਪਹਿਲਾਂ ਚਪ ਉਹ ਚੁਪਹਿਰਾ ਕਰਿਆ ਸੀ, ਫਿਰ ਕਈ ਦੁਪਹਿਰਾ ਕਹਿਣ ਲੱਗੇ, ਹੁਣ ਇੱਕ ਪਹਿਰਾ ਕਹਿਣ ਲੱਗੇ, ਉਹ ਨਵੇਂ ਨਵੇਂ ਤਰੀਕੇ ਆ ਗਏ।
ਹੂੰ
ਕਿ ਉਹ ਜਿਹੜਾ ਤੌਰ ਤਰੀਕਾ ਉਹ ਤਾਂ ਕਰਮ ਕਾਂਡ ਹੈ, ਕਰਮ ਕਾਂਡ ਦੇ ਵਿੱਚ ਹੀ ਸਾਰਾ ਜ਼ੋਰ ਲਾਇਆ ਹੋਇਆ ਹੈ। ਸਿੱਖ ਦਰਸ਼ਨ, ਸਿੱਖ ਫਲਸਫਾ ਯਾਨੀ ਕਿ ਤੇ ਸਿੱਖ ਇਤਿਹਾਸ, ਇਹ ਦੋਨਾਂ ਨੂੰ ਤਾਂ ਤਲਾਂਜਲੀ ਹੋ ਦਿੱਤੀ ਹੋਈ ਹੈ, ਇਹਦੇ 'ਚ ਤਾਂ ਕੋਈ ਦੋ ਰਾਏ ਨਹੀਂ ਹੈ। ਇਸੇ ਕਰਕੇ ਅਧੋਗਤੀ ਵੱਲ ਜਾ ਰਹੇ ਨੇ। ਉਹ ਜਿਹੜੀ ਮਰਜ਼ੀ ਸੰਸਥਾ ਹੋਵੇ, ਜਿਹੜੇ ਮਰਜ਼ੀ ਸੰਸਥਾ ਦੇ ਉੱਤੇ ਬੰਦੇ ਬਹਿ ਜਾਣ, ਆਖਰ ਸੰਸਥਾ ਨੂੰ ਤਾਂ ਬੰਦੇ ਹੀ ਚਲਾਉਂਦੇ ਨੇ ਨਾ। ਉਹ ਬੰਦਿਆਂ ਦਾ ਜੇ ਆਪਦਾ ਕਿਰਦਾਰ ਉਹਨਾਂ ਉੱਚਾ ਨਹੀਂ, ਕਿਰਦਾਰ ਤਾਂ ਭਾਈ ਤਾਰੂ ਸਿੰਘ ਵਾਲਾ ਚਾਹੀਦਾ ਸੀ, ਉਹ ਤਾਂ ਹੈ ਨਹੀਂ ਨਾ।
ਹੂੰ
ਜਿੱਦਾਂ ਉਹ ਹੁੰਦਾ ਸੀ। ਇਸੇ ਕਰਕੇ ਬਾਬੇ ਨੇ ਕਿਹਾ, ਅੱਜ ਅਕਾਲੀ ਦਲ ਦੀ ਇਹ ਸਿਚੁਏਸ਼ਨ ਹੈ, ਹਾਲਤ ਇਹ ਹੈ ਜਿਹੜੀ ਬਾਬੇ ਨੇ ਕਿਹਾ, ਕੋਟ ਮਧੇ ਕੋ ਵਿਰਲਾ ਸੇਵਕ ਕੋਟ ਸਗਲੇ ਵਿਵਹਾਰੀ। ਇਹ ਸਗਲੇ ਵਪਾਰੀ ਨੇ, ਚਾਹੇ ਇੱਧਰ ਨੇ, ਚਾਹੇ ਉੱਧਰ ਨੇ, ਚਾਹੇ ਉੱਧਰ ਨੇ, ਚਾਹੇ ਉੱਧਰ ਨੇ, ਚਾਹੇ ਉਹ ਧਾਰਮਿਕ ਨਾਂ ਤੇ ਨੇ, ਚਾਹੇ ਉਹ ਸ਼ਖਸੀਅਤ ਦੇ ਨਾਂ ਤੇ ਨੇ, ਚਾਹੇ ਉਹ ਦਾਲਾਂ ਦੇ ਨਾਂ ਤੇ ਨੇ, ਉਹ ਵਪਾਰੀ ਨੇ। ਉਹਨਾਂ ਚੋਂ ਕੋਈ ਸ਼ਾਇਦ ਖੜਾ ਹੋਵੇ ਇਸ ਦੇ ਵਾਸਤੇ, ਬਾਕੀ ਤਾਂ ਕੋਈ ਹੈ ਨਹੀਂ। ਸੇ ਜੇ ਸਗਲੇ ਵਪਾਰੀ ਨੇ ਫਿਰ ਠੀਕ ਹੈ, ਵਪਾਰ ਵਾਲਾ ਕੰਮ ਚੱਲੀ ਜਾ ਰਿਹਾ। ਸੋ ਅਕਾਲੀ ਦਲ ਦਾ ਇਹਦੇ 'ਚ ਜਿਹੜਾ ਨਾ ਕਰਨਾ ਉਹ ਮੈਨੂੰ ਤਾਂ ਇੱਕ ਤਰੀਕੇ ਨਾਲ ਤਾਂ ਠੀਕ ਵੀ ਹੈ ਵੀ ਜੇ ਤੁਸੀਂ ਸੁਖਬੀਰ ਬਾਦਲ ਨੂੰ ਚੋਣ ਨਹੀਂ ਲੜਨ ਦਿੰਦੇ ਤੇ ਸਜ਼ਾ ਤੁਸੀਂ ਉਹਦੀ ਸੁਣਾ ਨਹੀਂ ਰਹੇ ਵੀ ਫਸੀਲ ਤੋਂ ਜਦ ਹੋਊਗਾ ਫੈਸਲਾ ਉਦੋਂ ਕਰਾਂਗੇ, ਉਹ ਪਤਾ ਨਹੀਂ ਕਦ ਹੋਣਾ। ਤੇ ਜੇ ਤੁਸੀਂ ਚੋਣ ਨਹੀਂ ਲੜਨ ਦੇਣੀ ਵੀ ਠੀਕ ਹੈ, ਉਹਦਾ ਤੁਸੀਂ ਦੋਸ਼ ਤਾਂ ਇਸ ਕਰਕੇ ਲਾਇਆ ਵੀ ਉਹ ਅਕਾਲੀ ਦਲ ਦਾ ਉਦੋਂ ਗ੍ਰਹਿ ਮੰਤਰੀ ਸੀ, ਤੇ ਫਿਰ ਅਸੀਂ ਵੀ ਦੋਸ਼ੀ ਹਾਂ ਉਹਦੇ 'ਚ, ਅਸੀਂ ਵੀ ਨਹੀਂ ਲੜਦੇ। ਤੇ ਦੂਜੇ ਕਹਿੰਦੇ ਨੇ ਅਸੀਂ ਦੋਸ਼ੀ ਨਹੀਂ ਹੈਗੇ, ਜਿਹੜੇ ਸੁਧਾਰ ਲਹਿਰ ਵਾਲੇ ਨੇ ਉਹ ਤਾਂ ਵੱਖਰੇ ਹੋਏ ਨੇ, ਹੈਗੇ ਤਾਂ ਉਹ ਵੀ ਉਦੋਂ ਮੰਤਰੀ ਸੀਗੇ, ਤੇ ਉਹਨਾਂ ਨੇ ਤਾਂ ਇਹ ਤੋਂ ਕਿਨਾਰਾ ਨਹੀਂ ਕਰਿਆ ਸੀ ਉਸ ਤਰੀਕੇ ਨਾਲ।
ਹੂੰ ਹੂੰ
ਹੁਣ ਲਿਖਤਾ ਵੀ ਅਸੀਂ ਸੱਤ ਤੋਂ ਬਾਅਦ ਦੀਆਂ ਭੁੱਲਾਂ ਦੀ ਮਾਫੀ ਮੰਗਦੇ ਹਾਂ, ਪਰ ਸੱਤ ਤੋਂ ਪਹਿਲਾਂ ਦੀਆਂ ਭੁੱਲਾਂ ਦਾ ਜ਼ਿੰਮੇਵਾਰ ਕੌਣ ਹੈ? ਸੱਤ ਤੋਂ ਪਹਿਲਾਂ ਵੱਡੀਆਂ ਬੁੱਝਰ ਬੱਜਰ ਭੁੱਲਾਂ ਸੱਤ ਤੋਂ ਪਹਿਲਾਂ ਹੋਈਆਂ ਨੇ, ਸੱਤ ਤੋਂ ਬਾਅਦ ਬੱਜਰ ਭੁੱਲਾਂ ਨਹੀਂ ਹੋਈਆਂ ਸਿੱਖ ਧਰਮ 'ਚ। ਸਿੱਖ ਧਰਮ ਦੇ ਵਿੱਚ ਜਿਹੜੀ ਬੇਅਦਬੀ ਹੋਈ ਉਹਦੇ ਉੱਤੇ ਸਰਕਾਰ ਨੇ ਕਾਨੂੰਨੀ ਕੰਮ ਨਹੀਂ ਕਰਿਆ, ਬੇਅਦਬੀ ਕਰਨ ਵਾਲੇ ਹੋਰ ਸੀ, ਪਰ ਜਿਹੜਾ ਸੱਤ ਤੋਂ ਪਹਿਲਾਂ ਹੋਇਆ ਉਹ ਤੇ ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਨੇ ਖੁਦ ਕਰਿਆ।
ਓਕੇ।
ਹੂੰ
ਇੱਥੇ ਅਕਾਲੀ ਦਲ ਨੇ ਨਹੀਂ ਕਰਿਆ, ਅਕਾਲੀ ਦਲ ਨੇ ਐਕਸ਼ਨ ਨਹੀਂ ਲਿਆ, ਕਾਰਵਾਈ ਨਹੀਂ ਕਰੀ, ਇੱਥੇ ਫਰਕ ਹੈ। ਉੱਥੇ ਤਾਂ ਉਹਨੇ ਆਪ ਕਰਿਆ, ਸ਼੍ਰੋਮਣੀ ਕਮੇਟੀ ਨੇ ਇਤਿਹਾਸ ਗਲਤ ਛਾਪਿਆ, ਸ਼੍ਰੋਮਣੀ ਕਮੇਟੀ ਧਰਮ ਪ੍ਰਚਾਰ ਕਮੇਟੀ ਨੇ ਉਹ ਵੀ।
ਹੂੰ
ਸੋ ਜੇ ਤੁਸੀਂ ਇਤਿਹਾਸ 'ਚ ਛਾਪਦੇ ਹੋ ਜਿਹਦੇ 'ਚ ਇਹ ਕਿਹਾ ਗਿਆ ਹੈ ਕਿ ਰਾਮ ਰਾਏ ਨੂੰ ਗੱਦੀ ਤਾਂ ਨਹੀਂ ਦਿੱਤੀ ਕਿ ਉਹ ਦਾਸੀ ਦਾ ਪੁੱਤ ਸੀ, ਕਿ ਜਾਂ ਤਾਂ ਮੰਨ ਲਓ। ਵਿੱਚ ਇਹ ਕਿਹਾ ਗਿਆ ਹੈ ਕਿ ਗੁਰੂ ਤੇਗ ਬਹਾਦਰ ਲੁਟੇਰਾ ਸੀ, ਮੁਸਲਮਾਨਾਂ ਨਾਲ ਰਲ ਕੇ ਲੁੱਟ ਕਰਦਾ ਸੀ ਕਿਸੇ ਮੁਸਲਮਾਨ ਫਕੀਰ ਨਾਲ, ਫਿਰ ਮੰਨੋ ਤੁਸੀਂ, ਜਾਂ ਤਾਂ ਪਬਲਿਕਲੀ ਕਹੋ ਵੀ ਹਾਂਜੀ ਹੈਗੀ ਸੀ। ਜਿਹਦੇ ਵਿੱਚ ਕਿਹਾ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਨੇ ਫੌਜ ਦੀ ਨੌਕਰੀ ਕਰੀ ਜਹਾਂਗੀਰ ਦੀ, ਗਵਾਲੀਅਰ ਦੇ ਕਿਲ੍ਹੇ ਤੋਂ ਵਾਪਸ ਆ ਕੇ, ਫਿਰ ਤੁਸੀਂ ਮੰਨੋ ਨਾ ਪਬਲਿਕਲੀ ਵੀ ਹਾਂਜੀ ਇਹ ਠੀਕ ਹੈ, ਜਾਂ ਤਾਂ ਇਹ ਮੰਨੋ, ਜਾਂ ਕਹੋ ਵੀ ਇਹ ਗਲਤ ਹੈ, ਫਿਰ ਜਿਹਨੇ ਗਲਤ ਲਿਖਿਆ ਉਹਨੂੰ ਸਜ਼ਾ ਦਿਓ।
ਹੂੰ
ਤੁਸੀਂ ਦੋਨੇ ਕੰਮਾਂ 'ਚ ਨਹੀਂ ਪੈਂਦੇ, ਮੈਂ ਵੀ ਕਾਲੀ ਭੇਡ ਵੀ ਕਾਲੀ।
ਹੂੰ ਹੂੰ
ਸੋ ਇਸ ਕਰਕੇ ਇਹ ਬੜਾ ਵੱਡਾ ਸਵਾਲ ਹੈ ਵੀ ਕੀ ਇਹ ਜਿਹੜਾ ਹੈਗਾ ਜਿਹੜੀਆਂ ਗੁਰਬਾਣੀ ਦੀਆਂ ਤੁਕਾਂ ਤੋੜ ਕੇ ਲਿਖੀਆਂ ਗਈਆਂ ਨੇ ਕਿਤਾਬਾਂ 'ਚ, ਉਹ ਉਹ ਕੋਈ ਕੋਈ ਬੇਅਦਬੀ ਨਹੀਂ, ਇੱਕ ਸ਼ਬਦ ਦੇ ਉੱਤੇ ਤਾਂ ਗੱਦੀ ਨਹੀਂ, ਇੱਕ ਇੱਕ ਸ਼ਬਦ ਹੈ ਸਿਰਫ ਉਹ ਬੇ ਬੇਈਮਾਨ, ਉੱਥੇ ਤਾਂ ਗੱਦੀ ਨਹੀਂ ਦਿੱਤੀ ਜਾਂਦੀ, ਤੇ ਇੱਥੇ ਤਾਂ ਤੁਕਾਂ ਹੀ ਤੋੜਤੀਆਂ।
ਹੂੰ ਜੀ ਬਿਲਕੁਲ ਬਿਲਕੁਲ ਹਾਂਜੀ, ਹੂੰ ਹੂੰ
ਸੋ ਜਦ ਤੁਸੀਂ ਤੁਕਾਂ ਤੋੜਤੀਆਂ, ਰਾਗਾਂ ਦੇ ਨਾਮ ਗਲਤ ਲਿਖਤੇ, ਬਾਣੀਆਂ ਦੇ ਨਾਮ ਗਲਤ ਲਿਖਤੇ, ਗੁਰੂਆਂ ਦੇ ਗਲਤ ਲਿਖੀਆਂ।
ਡਾਕਟਰ ਸਾਹਿਬ, ਕੀ ਇਹ ਇਸ ਮਾਮਲੇ ਦੇ ਵਿੱਚ ਸ਼੍ਰੋਮਣੀ ਕਮੇਟੀ ਬਿਲਕੁਲ ਚੁੱਪ ਹੈ ਜੀ? ਕਿ ਕਿਉਂਕਿ ਇਹਨਾਂ ਦੇ ਬੋਰਡ ਵੀ ਬਣੇ ਆ ਧਰਮ ਡਿਵੈਲਪਮੈਂਟ ਨੂੰ ਲੈ ਕੇ, ਨਿਗਰਾਨੀ ਨੂੰ।
ਭਾਈ ਉਹ ਸ਼੍ਰੋਮਣੀ ਕਮੇਟੀ ਨੇ ਇਤਿਹਾਸ ਦੀ ਕਿਤਾਬ ਖੁਦ ਛਾਪੀ ਹੈ। ਜਿਹੜੀ ਇਤਿਹਾਸ ਦੀ ਕਿਤਾਬ ਛਾਪੀ ਅਠਾਨਵੇਂ ਚ, ਸਤਾਨਵੇਂ ਅਠਾਨਵੇਂ ਸਾਲ, ਉਹਦਾ ਪਤਾ ਤਾਂ ਲੱਗਦਾ ਨਹੀਂ ਸਾਲ ਕਿਹੜਾ, ਰਾਈਟਰ ਕਿਹੜਾ।
ਜੀ
ਸ਼੍ਰੋਮਣੀ ਕਮੇਟੀ ਧਰਮ ਪ੍ਰਚਾਰ ਕਮੇਟੀ ਨੇ, ਸ਼੍ਰੋਮਣੀ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਦੀ ਮੋਹਰ ਹੈ ਉੱਤੇ ਸ਼੍ਰੋਮਣੀ ਕਮੇਟੀ ਦੀ ਜਿਹਨੇ ਛਾਪੀ ਹੈ।
ਹੂੰ ਹੂੰ
ਉਹ ਛਾਪਕ ਨੇ ਦੋ ਹਜ਼ਾਰ ਸੱਤ ਚ ਆ ਕੇ ਉਹਨੂੰ ਬੈਨ ਕਰਿਆ ਇਹਨਾਂ ਨੇ, ਪਹਿਲਾਂ ਉਹਦੀ ਸੇਲ ਹੁੰਦੀ ਰਹੀ ਹੈ, ਤੇ ਉਹ ਜਿਹੜੀਆਂ ਲੋਕਾਂ ਕੋਲ ਚਲੀਆਂ ਗਈਆਂ ਉਹ ਤਾਂ ਪਈਆਂ ਨੇ ਨਾ, ਉਹ ਤਾਂ ਇਤਿਹਾਸ ਬਣ ਗਿਆ ਨਾ ਵੀ ਇਹੋ ਜਿਹਾ ਇਤਿਹਾਸ ਹੈ।
ਹੂੰ ਹੂੰ ਜੀ ਜੀ ਹਾਂ ਬਿਲਕੁਲ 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 ਜੀ।
ਕੱਲ੍ਹ ਨੂੰ ਜਿਵੇਂ ਹੁਣ ਪੁਰਾਣੀਆਂ ਇੱਟਾਂ ਕੱਢ ਲੈਂਦੇ ਨੇ, ਆ ਬਾਬਰੀ ਮਸਜਿਦ ਵਾਲਾ ਜੋ ਹੋਇਆ ਇਹੀ ਸਿੱਖੀ ਨਾਲ ਹੋਣਾ ਆਖਰਕਾਰ।
ਹੂੰ ਹੂੰ
ਦੇਖੋ ਮੰਗੂ ਮਠ ਤਾਂ ਢਾਹ ਹੀ ਦਿੱਤਾ ਨਾ, ਗਿਆਨ ਪੁਤਲੀ ਵੀ ਢਾਤਾ, ਹੁਣ ਤਾਂ ਦਰਬਾਰ ਸਾਹਿਬ ਤੇ ਹਮਲਾ ਹੈ ਵੀ ਜੀ ਇਹ ਤਾਂ ਜਿਹੜਾ ਸੀ ਉਹਦਾ ਮੰਦਿਰ ਸੀਗਾ ਵਿਸ਼ਨੂੰ ਦਾ, ਇਹਨੂੰ ਵਿਸ਼ਨੂੰ ਦਾ ਮੰਦਿਰ ਦੱਸਣਾ, ਤੇ ਵਿਸ਼ਨੂੰ ਦਾ ਮੰਦਿਰ ਦੱਸ ਦੇਣਗੇ ਹੌਲੀ ਹੌਲੀ।
ਹੂੰ ਹੂੰ
ਜਦ ਇਹੋ ਜਿਹੀਆਂ ਕਿਤਾਬਾਂ ਲਿਖੀਆਂ ਜਾਣੀਆਂ ਨੇ, ਇਹ ਪੰਜਾਹ ਸਾਲਾਂ ਬਾਅਦ ਇਤਿਹਾਸ ਬਣ ਜਾਣਾ, ਤੇ ਉਹਦੇ ਤੇ ਇਤਰਾਜ਼ ਕਿਸੇ ਨੂੰ ਕੋਈ ਹੈ ਨਹੀਂ।
ਹੂੰ
ਸ਼੍ਰੋਮਣੀ ਕਮੇਟੀ ਦੀ ਛਾਪੀ ਹੋਈ ਆ, ਵੱਡੀ ਮੋਹਰ ਹੈ, ਅਗਲਾ ਕੱਢ ਕੇ ਲੈ ਆਊਗਾ, ਉਹਨੂੰ ਕੀ ਪਤਾ ਵੀ ਇਹ ਬੈਨ ਹੋ ਗਈ ਨਾ ਹੋ ਗਈ, ਉਹ ਕਹਿਣਗੇ ਆਹ ਦੇਖ ਲਓ ਜੀ ਸ਼੍ਰੋਮਣੀ ਕਮੇਟੀ ਛਾਪੀ ਹੋਈ ਹੈ, ਇਹਦਾ ਮਤਲਬ ਸ਼੍ਰੋਮਣੀ ਕਮੇਟੀ ਮੰਨਦੀ ਹੈ। ਇਹ ਕਿੱਥੇ ਇਹਨਾਂ ਨੇ ਕੋਸ਼ਿਸ਼ ਕਰੀ ਹੈ ਕਿ ਭਾਈ ਇਹਦਾ ਇਹਦਾ ਹੱਲ ਕੱਢਿਆ ਜਾਵੇ, ਇਹਦਾ ਹੱਲ।
ਹੂੰ
ਹੁਣ ਜੇ ਤੁਸੀਂ ਸਿਰਫ ਇੱਕ ਸਰੂਪ ਧਾਰ ਕੇ ਗੱਲ ਕਰਦੇ ਹੋ, ਸਰੂਪ ਧਾਰ ਕੇ ਤਾਂ ਇੱਥੇ ਇੱਕ ਮੈਂ ਕੱਲ੍ਹ ਦੇਖ ਰਿਹਾ ਸੀ ਇੱਕ ਵੀਡੀਓ, ਉਹਨੇ ਪੂਰੀ ਦਾੜ੍ਹੀ ਰੱਖੀ ਹੋਈ ਹੈ, ਪੂਰੀ ਉਹਨੇ ਪੱਗ ਵਧੀਆ ਤਰੀਕੇ ਨਾਲ ਬੰਨੀ ਹੋਈ ਆ, ਜਿਹੜੀ ਗੋਲ ਪੱਗ ਜੀ ਬੰਨ੍ਹਦੇ ਨੇ, ਤਿਲਕ ਲਾਇਆ ਹੋਇਆ ਮੱਥੇ ਦੇ ਉੱਤੇ, ਭਗਵੇਂ ਕੱਪੜੇ ਪਾਏ ਹੋਏ ਨੇ, ਤੇ ਉਹ ਤਾਂ ਪੂਰਾ ਹਿੰਦੂਵਾਦ ਦਾ ਪ੍ਰਚਾਰ ਕਰ ਰਿਹਾ।
ਹੂੰ
ਫਿਰ ਜੇ ਦਾੜ੍ਹੀ ਕੇਸ ਰੱਖ ਕੇ ਤੇ ਪੱਗ ਬੰਨਣ ਨਾਲ ਬੰਦੇ ਸਿੱਖ ਬਣ ਗਿਆ ਤੇ ਫਿਰ ਤਾਂ ਠੀਕ ਹੈ, ਫਿਰ ਤਾਂ ਫਿਰ ਤਾਂ ਫਿਰ ਤਾਂ ਇਦੋਂ ਵੱਡਾ ਕਰਮ ਕਾਂਡ ਤਾਂ ਕੋਈ ਹੋ ਨਹੀਂ ਸਕਦਾ ਨਾ, ਫਿਰ ਤਾਂ ਤੁਸੀਂ ਮੰਨ ਲਿਆ।
ਜਾਂ ਜੇ ਜਨਮ ਜਾਤ ਨਾਲ ਤੁਸੀਂ ਮੰਨ ਲਿਆ ਵੀ ਜਿਹੜਾ ਸਿੱਖਾਂ ਦੇ ਘਰੇ ਪੈਦਾ ਹੋਇਆ ਉਹ ਸਿੱਖ ਹੈ, ਤੇ ਫਿਰ ਤੁਸੀਂ ਇਹਦਾ ਮਤਲਬ ਜਿਹੜੀ ਬਾਬੇ ਨੇ ਜਨਮ ਜਾਤ ਤੋਂ ਬਿਨਾਂ ਕਿਹਾ ਵੀ ਜਨਮ ਜਾਤ ਕਿਸੇ ਨਾਲ ਨਹੀਂ ਖੜੀ ਹੁੰਦੀ, ਹੈਂ, ਜਾਤ ਕਾ ਗਰਬ ਨਾ ਕਰਿਓ ਕੋਈ, ਬ੍ਰਹਮ ਬਿੰਦੇ ਸੋ ਬ੍ਰਾਹਮਣ ਹੋਈ।
ਹੂੰ
ਸੋ ਫਿਰ ਤਾਂ ਜਾਤ ਪਾਤ ਤੁਸੀਂ ਮੰਨ ਲਈ, ਫਿਰ ਤਾਂ ਮਨੂ ਸਿਮਰਤੀ ਮੰਨਦੇ ਹੋ ਨਾ ਤੁਸੀਂ। ਜੇ ਤੁਸੀਂ ਸੋਚੋ ਵੀ ਜਿਹੜਾ ਸਿੱਖਾਂ ਦੇ ਘਰੇ ਪੈਦਾ ਹੋਇਆ ਸਿੱਖ ਹੈ, ਉਹੀ ਤਾਂ ਉਹ ਕਹਿੰਦੇ ਨੇ ਵੀ ਜਿਹੜਾ ਬ੍ਰਾਹਮਣਾਂ ਦੇ ਘਰ ਪੈਦਾ ਹੋਇਆ ਬ੍ਰਾਹਮਣ ਹੈ, ਜਿਹੜਾ ਸ਼ੂਦਰਾਂ ਦੇ ਘਰ ਪੈਦਾ ਹੋਇਆ ਸ਼ੂਦਰ ਹੈ, ਜਿਹੜਾ ਖੱਤਰੀ ਛੱਤਰੀਆਂ ਦੇ ਘਰ ਪੈਦਾ ਹੋਇਆ ਛੱਤਰੀ ਹੈ, ਇਹੀ ਉਹ ਕਹਿੰਦੇ ਨੇ।
ਹੂੰ
ਮਨੂ ਸਿਮਰਤੀ ਇਹੀ ਕਹਿੰਦੀ ਹੈ। ਮਨੂ ਸਿਮਰਤੀ ਦੇ ਅਗੇਂਸਟ, ਉਹਦੇ ਉਲਟ ਹੈ ਸਾਰਾ ਗੁਰੂ ਗ੍ਰੰਥ ਸਾਹਿਬ।
ਹੂੰ ਜੀ
ਤੇ ਤੁਸੀਂ ਮਨੂ ਸਿਮਰਤੀ ਦੇ ਹੱਕ 'ਚ ਹੋ ਗਏ, ਫਿਰ ਤਾਂ ਫਿਰ ਤਾਂ ਤੁਸੀਂ ਸਿੱਖ ਨਾ ਨਾ ਰਹੇ, ਫਿਰ ਤਾਂ ਸਿੱਖੀ ਤਾਂ ਤੁਸੀਂ ਕਰ ਨਹੀਂ ਰਹੇ, ਸਿੱਖੀ ਦੇ ਨਾਂ ਦੇ ਉੱਤੇ ਤੁਸੀਂ ਕੋਈ ਹੋਰ ਵਪਾਰ ਕਰ ਰਹੇ ਹੋ।
ਹੂੰ
ਇਸੇ ਕਰਕੇ ਬਾਬੇ ਨੇ ਕਿਹਾ ਕੋਟ ਮਦੇ ਕੋ ਵਿਰਲਾ ਸੇ ਹੋ ਸਕਦੇ ਬਿਹਾਰ।
ਹੂੰ
ਪਰ ਸਿੱਖੀ ਕੀ ਹੈ? ਸਿੱਖੀ 'ਚ ਦੱਸ ਦਿਓ, ਜਿਹੜਾ ਅਕਾਲੀ ਦਲ ਵੀ ਹੈ, ਸਿੱਖੀ ਤਾਂ ਇਹ ਹੈ, ਜੇ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੋਰੀ ਆਓ, ਇਤ ਮਾਰਗ ਪੈਰ ਜੇ ਸਿਰ ਦੀਜੇ ਕਾਨ ਨਾ ਕੀਜੇ। ਹੋ ਗਿਆ।
ਹੂੰ
ਨਾਲ ਕਰਾੜਾਂ ਦੋਸਤੀ ਕਦੇ ਨਾ ਆਵੇ ਰਾਸ। ਕਰਾੜ ਦਾ ਮਤਲਬ ਹੈ ਜਿਹੜੇ ਵਪਾਰੀ ਨੇ, ਜਿਹੜੇ ਮੁਨਾਫੇ ਦੇ ਪਿੱਛੇ ਭੱਜਦੇ ਨੇ, ਉਹਨਾਂ ਨਾਲ ਦੋਸਤੀ ਰਾਸ ਨਹੀਂ ਆਉਂਦੀ। ਇੱਥੇ ਜੇ ਕੋਈ ਵਪਾਰੀ ਨਹੀਂ ਹੈਗੇ ਤਾਂ ਇਹ ਤਾਂ ਵਪਾਰ, ਇਹ ਤਾਂ ਸਿੱਖੀ ਨੂੰ ਵਰਤਦੇ ਨੇ ਆਪਦੇ ਵਪਾਰ ਵਾਸਤੇ। ਉਹ ਸਥਾਪਿਤ ਅਕਾਲੀ ਦਲ ਹੋਵੇ, ਉਹ ਸੁਧਾਰ ਲਹਿਰ ਵਾਲੇ ਹੋਣ, ਉਹ ਦੂਜੇ ਅੰਮ੍ਰਿਤਸਰ ਦਲ ਵਾਲੇ, ਜਿਹੜੇ ਵੀ ਦਲ ਨੇ, ਜਿੰਨੇ ਵੀ ਨੇ, ਉਹ ਬੀਬੀ ਜੀ ਹੋਣ, ਸਾਰੇ ਇਹੋ ਕੁਛ ਕਰ ਰਹੇ ਨੇ।
ਹੂੰ
ਇਹਦੇ 'ਚ ਫਰਕ ਕਿੱਥੇ ਹੈ? ਜਿਹੜਾ ਤਿਆਗ ਕਰਨਾ ਹੁੰਦਾ ਹੈ, ਜਿਹਦੇ ਵਿੱਚ ਕੋਈ ਲਾਲਚ ਨਹੀਂ, ਲੋਭ ਨਹੀਂ, ਉਸ ਪਾਸੇ ਤਾਂ ਹੈ ਨਹੀਂ ਗੇ।
ਹੂੰ
ਸੋ ਇਸ ਕਰਕੇ ਇਹ ਸਾਰਾ ਕੁਛ ਹੈਗਾ। ਅਸਲ ਦੇ ਵਿੱਚ ਜਿਹੜਾ ਹਮਲਾ ਹੈ, ਉਹ ਹਮਲਾ ਇਹ ਹੈ ਵੱਡਾ, ਸਿੱਖੀ ਨੂੰ ਪੰਜਾਬ ਦੇ ਵਿੱਚੋਂ ਅਹ ਕਿਸੇ ਨਾ ਕਿਸੇ ਤਰੀਕੇ ਨਾਲ ਪੂਰੀ ਦੇ ਪੂਰੇ ਕਰਮਕਾਂਡ ਚ ਪਾਉਣ ਦੀ ਇੱਕ ਚਾਲ ਹੈ। ਬ੍ਰਾਹਮਣੀ ਥਾਟ ਦੇ ਵਿੱਚ ਲੈ ਕੇ, ਸਿੱਖਿਆ ਦੇ ਵਿੱਚ, ਸੋਚ ਦੇ ਵਿੱਚ, ਬ੍ਰਾਹਮਣੀਕਲ ਦਰਸ਼ਨ ਦੇ ਵਿੱਚ ਲੈ ਕੇ ਜਾਣ ਦੀ ਗੱਲ ਹੈ। ਉਹ ਕੋਸ਼ਿਸ਼ ਹੋ ਰਹੀ ਹੈ, ਉਹ ਦਸਮ ਗ੍ਰੰਥ ਰਾਹੀਂ, ਹੋਰ ਕਈ ਗੱਲਾਂ ਰਾਹੀਂ ਹੋ ਰਹੀ ਹੈ। ਉਹ ਕਈਆਂ ਨੂੰ ਵੀ ਤੁਸੀਂ ਪਾਠ ਐਂ ਨਹੀਂ ਕਰਨਾ, ਐਂ ਕਰਨਾ, ਤੁਸੀਂ ਗੁਟਕਾ ਜੇਬ 'ਚ ਨਹੀਂ ਰੱਖ ਸਕਦੇ, ਤੁਸੀਂ ਬੈਠੇ ਜਿੱਥੇ ਕੰਮ ਕਰ ਰਹੇ ਹੋ ਉੱਥੇ ਨਹੀਂ ਪਾਠ ਕਰ ਸਕਦੇ, ਉਹ ਸਾਰਾ ਕੁਝ ਕਰਕੇ ਗੁਟਕਾ ਨਹੀਂ ਲਿਜਾ ਸਕਦੇ। ਉਹਦੇ ਨਾਲ ਤੁਸੀਂ ਸਾਰਾ ਕੁਝ ਕਰੀ ਜਾਂਦੇ ਹੋ, ਤੇ ਉਹਦੇ ਨਾਲ ਜਿਹੜੀਆਂ ਸਿੱਖ ਸੰਸਥਾਵਾਂ ਨੇ ਉਹਨਾਂ ਦਾ ਜਿਹੜਾ ਵਰਚਸਵ ਹੈ ਉਹਨੂੰ ਵੀ ਨੀਵਾਂ ਕਰਨ ਦਾ ਤਰੀਕਾ ਇੱਕ ਕਹਿੰਦਾ ਹੈ ਵਿਰਸਾ ਸਿੰਘ ਵਲਟੋਹੇ ਦੇ ਬਿਆਨਾਂ ਨੇ, ਉਹਦੇ ਨਾਲ ਤਾਂ ਇਹੀ ਹੋ ਗਿਆ ਨਾ ਵੀ ਅਕਾਲ ਤਖਤ ਫਿਰ ਕੀ ਹੈ? ਜੇ ਅਕਾਲ ਤਖਤ ਦੇ ਵਿਰੁੱਧ ਹੱਕ 'ਚ ਬਿਆਨਬਾਜ਼ੀ ਚੱਲਦੀ ਹੈ ਤਾਂ ਇਹਦਾ ਅਕਾਲ ਤਖਤ ਦੀ ਤਾਂ ਉਹ ਜਿਹੜੀ ਸਰਵਉੱਚਤਾ ਉਹਦੇ ਉੱਤੇ ਤਾਂ ਸਵਾਲ ਖੜਾ ਹੋ ਰਿਹਾ ਨਾ।
ਹੂੰ ਹੂੰ ਜੀ ਬਿਲਕੁਲ।
ਇਹ ਇਹ ਜਿਹੜੇ ਸਵਾਲ ਨੇ ਨਾ, ਇਹ ਕਾਫੀ ਵੱਡੇ ਨੇ, ਇਹ ਸਿੱਖ ਪੰਥ ਨੂੰ ਸੋਚਣੇ ਪੈਣਗੇ। ਨਹੀਂ ਸੋਚੇਗਾ ਉਹ ਤੋਂ ਜਿਵੇਂ ਬਿੱਲੀ ਕਬੂਤਰ ਨੂੰ, ਕਬੂਤਰ ਬਿੱਲੀ ਨੂੰ ਦੇਖ ਕੇ ਅੱਖਾਂ ਮੀਚ ਲਏ, ਤਾਂ ਅੱਖਾਂ ਮੀਚਣ ਨਾਲ ਬਿੱਲੀ ਝਪਟਾ ਮਾਰਨੋਂ ਨਹੀਂ ਛੱਡਦੀ। ਸੋ ਜਿਹੜਾ ਇੱਥੇ ਕਰਮਕਾਂਡ ਦਾ ਹਮਲਾ ਹੈ, ਜਿਹੜਾ ਦਿੱਲੀ ਦਾ ਹਮਲਾ ਪੰਜਾਬ ਤੇ, ਉਹ ਇਹਨਾਂ ਦੇ ਅੱਖਾਂ ਮੀਚਣ ਨਾਲ ਨਹੀਂ ਹਟਣਾ, ਉਹ ਤਾਂ ਸਮਾਂ ਜ਼ਿਆਦਾ ਵਧੂਗਾ।
ਹੂੰ
ਸੋ ਇਹਨੂੰ ਸੋਚਣਾ ਪਊ।
ਹੂੰ
ਹੁਣ ਉਹਦੇ ਚੋਂ ਬਾਹੇ ਕੁਹਾੜੇ ਦੇ ਵਿੱਚ ਬਾਹਾਂ ਵੱਧਦੇ ਨੇ ਸਿੱਖ, ਕਿਉਂਕਿ ਹੁਣ ਤਾਂ ਦਿੱਲੀ ਦੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੇ ਕਬਜ਼ੇ 'ਚ ਹੈ, ਹਰਿਆਣੇ ਦੀ ਉਹਨਾਂ ਦੇ ਕਬਜ਼ੇ 'ਚ ਹੈ, ਦੋ ਤਖਤ ਸਾਹਿਬਾਨ ਦੇ ਉੱਤੇ ਸਾਰਾ ਸਰਕਾਰ ਦਾ ਵਰਚਸਵ ਹੈ। ਸੋ ਇਸ ਕਰਕੇ ਉਹ ਤਾਂ ਇਹਨਾਂ ਨੂੰ ਕਾਫੀ ਸੋਚਣ ਦੀ ਲੋੜ ਹੈ। ਤੇ ਦਿੱਲੀ ਦਰਬਾਰ ਸੀ ਜਿਹੜਾ, ਉਹਦੇ ਨਾਲ ਉਹਦੇ ਜ਼ੁਲਮ ਦੇ ਖਿਲਾਫ ਲੜਾਈ ਦੇ ਵਿੱਚੋਂ ਸਿੱਖ ਧਰਮ ਉੱਭਰਿਆ ਸੀ, ਸਿੱਖ ਫਲਸਫਾ ਉੱਭਰਿਆ ਸੀ, ਸਿੱਖ ਜਿਹੜੇ ਕੌਮ ਹੈ ਉਸ ਚੋਂ ਉੱਭਰੀ ਹੈ ਕਿ ਜਿਹੜਾ ਵੀ ਜ਼ਾਲਮ ਹੈ ਉਹਦੇ ਖਿਲਾਫ ਲੜਾਈ ਕਰਨੀ ਹੈ, ਜਿਹੜਾ ਲੋਕਾਂ ਤੇ ਜ਼ੁਲਮ ਢਾਹ ਰਿਹਾ। ਉਹ ਜ਼ੁਲਮ ਤਾਂ ਢਹਿ ਰਿਹਾ, ਅੱਸੀ ਕਰੋੜ ਲੋਕਾਂ ਨੂੰ ਤਾਂ ਅਨਾਜ ਹੀ ਨਹੀਂ ਮਿਲ ਰਿਹਾ, ਬੋਲਣਾ ਬੰਦ ਕੀਤਾ ਜਾ।
ਹੂੰ।
ਉਹਦੇ ਵਿੱਚ ਮੈਨੂੰ ਲੱਗਦਾ ਹੈ ਵੀ ਸਿੱਖੀ ਕਰਮ ਦੀ ਹੈ, ਨਾ ਕਿ ਸਿੱਖੀ ਜਨਮ ਦੀ ਹੈ।
e-Mission Punjabi.